ਏਐਨਟੀਐਫ ਬਾਰਡਰ ਰੇਂਜ ਅੰਮ੍ਰਿਤਸਰ ਨੂੰ ਮਿਲੀ ਵੱਡੀ ਕਾਮਯਾਬੀ, ਚਾਰ ਪਿਸਤੌਲਾਂ ਤੇ ਅੱਧਾ ਕਿਲੋ ਤੋਂ ਵੱਧ ਹੈਰੋਇਨ ਸਮੇਤ ਤਿੰਨ ਤਸਕਰਾਂ ਨੂੰ ਕੀਤਾ ਗ੍ਰਿਫਤਾਰ। ਜੀ ਹਾਂ, ਇਹ ਤਸਵੀਰਾਂ ਨੇ ਅੱਜ ਦੁਪਹਿਰ ਇੱਕ ਵਜੇ ਦੀਆਂ ਅਤੇ ਇਹ ਤਸਵੀਰਾਂ ਨੇ ਅੰਮ੍ਰਿਤਸਰ ਮਾਲ ਮੰਡੀ ਏਐਨਟੀਐਫ ਦਫ਼ਤਰ ਦੀਆਂ, ਜਿੱਥੇ ਕਿ ਏਐਨਟੀਐਫ ਪੁਲਿਸ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੀ ਪਹਿਚਾਣ ਮਨਿੰਦਰਜੀਤ ਸਿੰਘ, ਲਵਜੀਤ ਸਿੰਘ ਉਰਫ ਰਾਜਾ ਅਤੇ ਪੀਟਰ ਦੇ ਵਜੋਂ ਹੋਈ ਹੈ ਅਤੇ ਇਹਨਾਂ ਦੇ ਕੋਲੋਂ ਪੁਲਿਸ ਨੇ ਚਾਰ ਪਿਸਤੌਲ ਅਤੇ ਅੱਧਾ ਕਿਲੋ ਤੋਂ ਵੱਧ ਯਾਨੀ ਕਿ ਪੰਜ ਸੌ ਇੱਕੀ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਕੀ ਕੁਝ ਕਹਿਣਾ ਇਸ ਬਾਰੇ ਪੁਲਿਸ ਅਧਿਕਾਰੀ ਦਾ, ਆਓ ਜਾਣਦੇ ਹਾਂ।
ਅ, ਪੰਜਾਬ ਸਰਕਾਰ, ਪੰਜਾਬ ਪੁਲਿਸ, ਏਐਨਟੀਐਫ ਪੰਜਾਬ ਪੁਲਿਸ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਅ, ਸਾਡੀ ਜੋ ਇਹ ਮੁਹਿੰਮ ਚੱਲ ਰਹੀ ਹੈ, ਉਸ ਦੇ ਵਿੱਚ ਸਾਨੂੰ ਏਐਨਟੀਐਫ ਬਾਰਡਰ ਰੇਂਜ ਨੂੰ ਇੱਕ ਬੜੀ ਅੱਛੀ ਸਫਲਤਾ ਪ੍ਰਾਪਤ ਹੋਈ ਹੈ। ਅ, ਇਸ ਦੇ ਵਿੱਚ ਅਸੀਂ ਕੱਲ੍ਹ ਤਿੰਨ ਸਮਗਲਰਸ ਨੂੰ ਅ, ਕਾਬੂ ਕੀਤਾ ਹੈ ਅਤੇ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਦੇ ਪਾਸੋਂ ਹੈਰੋਇਨ ਅਤੇ ਅ, ਅਸਲੇ ਦੀ ਜਿਹੜੀ ਆ ਉਹ ਖੇਪ ਬਰਾਮਦ ਕੀਤੀ ਹੈ। ਸੋ ਅ, ਇਹਦੇ ਹਾਲਾਤ ਇਸ ਤਰ੍ਹਾਂ ਨੇ ਕਿ ਕੱਲ੍ਹ ਜਦੋਂ ਸਾਡੀ ਟੀਮ ਅਟਾਰੀ ਰੋਡ ਦੇ ਉੱਪਰ ਅ, ਸ਼ੰਕਰ ਢਾਬੇ ਦੇ ਪਾਸ, ਅਟਾਰੀ ਰੋਡ 'ਤੇ ਸ਼- ਸ਼ੰਕਰ ਢਾਬਾ ਹੈ, ਉਸ ਦੇ ਪਾਸ ਟਰੈਪ ਲਗਾ ਕੇ ਇੱਕ ਨਾਕੇ ਦੇ ਉੱਪਰ ਨਾਕਾ ਲਗਾ ਕੇ ਖੜ੍ਹੇ ਸਨ, ਤਾਂ ਤਿੰਨ ਦੋਸ਼ੀਆਂ ਨੂੰ, ਜਿਹੜਾ ਮੋਟਰਸਾਈਕਲ ਸਵਾਰਾਂ ਨੂੰ ਅ, ਕਾਬੂ ਕੀਤਾ। ਇੱਕ ਦਾ ਨਾਮ ਅ, ਮਨਿੰਦਰਜੀਤ ਸਿੰਘ ਹੈ, ਜੋ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਹੈ। ਇੱਕ ਦਾ ਨਾਮ ਪੀਟਰ, ਇਹ ਧਰਮਕੋਟ ਰੰਧਾਵਾ, ਡੇਰਾ ਬਾਬਾ ਨਾਨਕ। ਇੱਕ ਦਾ ਨਾਮ ਹੈ ਲਵਪ੍ਰੀਤ ਸਿੰਘ, ਇਹ ਵੀ ਧਰਮਕੋਟ ਰੰਧਾਵਾ, ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਨੇ। ਇਹਨਾਂ ਤਿੰਨਾਂ ਦੋਸ਼ੀਆਂ ਦੇ ਦੇ ਪਾਸੋਂ ਕੁੱਲ ਪੰਜ ਸੌ ਇੱਕੀ ਗ੍ਰਾਮ ਹੈਰੋਇਨ, ਚਾਰ pistol P S P X five Storm ਤੀਹ ਬੋਰ ਦੇ, ਸੱਤ ਮੈਗਜ਼ੀਨ ਅਤੇ ਪਚਵੰਜਾ ਬੁਲੇਟਸ ਅਤੇ ਦੋ ਮੋਟਰਸਾਈਕਲ ਜਿਹੜੇ ਉਹ ਰਿਕਵਰ ਕੀਤੇ ਗਏ ਨੇ। ਸੋ ਇਹਨਾਂ ਦੋਸ਼ੀਆਂ ਦੀ ਜਿਹੜੀ ਮੁੱਢਲੀ ਪੁੱਛਗਿੱਛ ਕੀਤੀ, ਸੋ ਇਹਦੇ ਤੋਂ ਗੱਲ ਇਹ ਸਾਹਮਣੇ ਆਈ ਕਿ ਇਹ ਇੱਕ ਪਾਰਟੀ ਜਿਹੜੀ ਮਨਿੰਦਰਜੀਤ ਸਿੰਘ ਆ, ਇਹਦੇ ਵੱਲੋਂ ਕੱਲ੍ਹ ਅਰਲੀ ਮਾਰਨਿੰਗ ਦੇ ਵਿੱਚ ਧਨੋਏ ਕਲਾਂ, ਅਟਾਰੀ ਦੇ ਨਾਲ ਜਿਹੜਾ ਪਿੰਡ ਹੈ, ਉੱਥੇ ਪਾਕਿਸਤਾਨੀ ਸਮਗਲਰ ਦੇ ਨਾਲ ਤਾਲਮੇਲ ਕਰਕੇ ਡਰੋਨ ਦੇ ਰਾਹੀਂ ਜਿਹੜੀ ਅੱਧਾ ਕਿਲੋ ਪੰਜ ਸੌ ਇੱਕੀ ਗ੍ਰਾਮ ਹੈਰੋਇਨ ਉਹ ਮੰਗਵਾਈ ਗਈ ਅਤੇ ਨਾਲ ਹੀ ਜਿਹੜੇ ਦੂਜੇ ਪੀਟਰ ਅਤੇ ਅਮ, ਲਵਪ੍ਰੀਤ, ਇਹ ਦੋ ਲੜਕੇ ਨੇ, ਇਹਨਾਂ ਵੱਲੋਂ ਰਾਜੇਤਾਲ ਦੇ ਏਰੀਏ ਦੇ ਵਿੱਚ ਡਰੋਨ ਦੇ ਰਾਹੀਂ ਉਸੇ ਹੀ ਟਾਈਮ ਅਰਲੀ ਮਾਰਨਿੰਗ ਦੇ ਵਿੱਚ ਇਹਨਾਂ ਕੋਲ ਚਾਰ ਪਿਸਟਲ ਤੇ ਬਾਕੀ ਆੜਾ ਅਸਲਾ ਖੇਪ ਜਿਹੜਾ ਉਹ ਮੰਗਵਾਇਆ ਗਿਆ ਤੇ ਇਹ ਦੋਨੋਂ ਸਮਗਲਰ ਆਪਸ ਦੇ ਵਿੱਚ ਇਕੱਠੇ ਹੋ ਜਾਂਦੇ ਨੇ ਤੇ ਇਹਨਾਂ ਨੂੰ ਸ਼ੰਕਰ ਢਾਬੇ ਦੇ ਉੱਤੇ ਇਹਨਾਂ ਨੂੰ ਇੰਟਰਸੈਪਟ ਕਰਕੇ ਇਹਨਾਂ ਨੂੰ ਫੜਿਆ ਜਾਂਦਾ ਹੈ। ਸੋ ਇਹਨਾਂ ਦੀ ਇਹ ਇਹਨਾਂ ਦੀ ਉਮਰ ਲਗ- ਇਹ ਯੰਗ ਨੇ ਤੇ ਤਿੰਨੇ ਜਿਹੜੇ ਯੰਗ ਨੇ, ਵੀਹ ਤੋਂ ਪੱਚੀ ਸਾਲ ਇਹਨਾਂ ਦੀ ਉਮਰ ਹੈ ਤੇ ਮੁੱਢਲੀ ਪੁੱਛਗਿੱਛ ਵਿੱਚ ਆਇਆ ਕਿ ਇਹ ਜਿੱਥੇ ਇਹਨਾਂ ਦੇ ਇਹਨਾਂ ਦੇ ਸ- ਜਿਹੜੇ ਕ- ਹੈਗੇ ਨੇ ਸੰਪਰਕ ਨੇ, ਇਹਨਾਂ ਨੂੰ ਕੋਈ ਹੋਰ ਵੀ ਜਿਹੜਾ ਇਹਨਾਂ ਦਾ ਆਪਰੇਟਰ ਆ ਮੇਨ, ਤੇ ਉਹ ਉਹ ਯੂਰਪ ਤੇ ਯੂਰਪ ਕੰਟਰੀਜ਼ ਦੇ ਬੰਦੇ ਨੇ, ਜਿਹੜਾ ਉਹ ਨੰਬਰ ਸਾਨੂੰ ਉਹਨਾਂ ਕੋਲੋਂ ਮਿਲੇ ਨੇ। ਨਾਲ ਹੀ ਪਾਕਿਸਤਾਨ ਦਾ ਜਿਹੜਾ ਡਾਇਰੈਕਟ ਨੰਬਰ ਜਿਹੜਾ ਇਹਨਾਂ ਦੇ ਕੋਲ ਮਿਲ ਗਿਆ। ਇਹ ਉਹਨਾਂ ਦੇ ਸੰਪਰਕ ਦੇ ਵਿੱਚ ਗੱਲ ਕੇ ਇਹ ਨਸ਼ਾ ਤੇ ਗੈਰ ਕਾਨੂੰਨੀ ਹਥਿਆਰਾਂ ਦੀ ਜਿਹੜੀ ਆ ਇੰਟਰਨੈਸ਼ਨਲ ਬਾਰਡਰ ਦੇ ਰ- ਉੱਪਰੋਂ ਦੀ ਇਹ ਉਹ ਮੰਗਾਈ ਜਾ ਰਹੀ ਸੀ।
ਗੈਂਗ ਦਾ ਹਿੱਸਾ ਹੈਗੇ ਨੇ ਕੋਈ ਜਿਹੜੇ ਪਿਸਟਲ ਮੰਗਾਏ ਨੇ ਕੀ ਬੋਲਦੇ?
ਇਹ ਇਹ- ਇਸ ਚੀਜ਼ ਨੂੰ ਇਹ ਤਸਦੀਕ ਕੀਤਾ ਜਾ ਰਿਹਾ ਕਿ ਵੈਪਨ ਕਿੱਥੇ ਜਾਣੇ ਸੀ, ਕਿਸੇ ਕੀ ਗੈਂਗਸ ਗੈਂਗਸਟਰ ਪਾਰਟੀ ਨੂੰ ਦੇਣੇ ਸੀ ਜਾਂ ਇਹਨਾਂ ਨੇ ਖੁਦ ਕਰਨਾ ਸੀ। ਕੱਲ੍ਹ ਇਹਨਾਂ ਨੂੰ ਫੜਿਆ, ਅੱਜ ਮਾਣਯੋਗ ਅਦਾਲਤ ਪਾਸ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਇਸ ਚੀਜ਼ ਨੂੰ ਕਲੀਅਰ ਕੀਤਾ ਜਾਵੇਗਾ।
ਹੀਰੋਇਨ ਕਿੱਥੇ ਸਪਲਾਈ ਕਰਨੀ ਸੀ ਇਹਨਾਂ ਨੇ ਜਿਹੜੀ ਪੰਜ ਸੌ ਇੱਕੀ ਗ੍ਰਾਮ ਦੀ?
ਬਿਲਕੁਲ ਜੀ, ਇਹ ਵੀ ਚੀਜ਼ ਅਸੀਂ ਅਸੀਂ ਤਫਤੀਸ਼ ਦੌਰਾਨ ਅ, ਅੱਗੇ ਅ, ਇਹਨੂੰ ਇਹਨੂੰ ਜਾਂਚ ਕਰਾਂਗੇ।
ਸਰ, ਪੁੱਛਿਆ ਉਹਨਾਂ ਨੂੰ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਨੇ?
ਜਿਹੜੇ ਇਹ ਜਿਹੜਾ ਮਨਿੰਦਰਜੀਤ ਸਿੰਘ ਆ, ਇਹ ਥੋੜ੍ਹੇ ਸਮੇਂ ਤੋਂ ਕੰਮ ਕਰ ਰਿਹਾ, ਲਗਭਗ ਇੱਕ ਮਹੀਨਾ ਹੋ ਗਿਆ ਇਸ ਸੰਪਰਕ ਦੇ ਵਿੱਚ ਆ। ਜਿਹੜੇ ਆ ਪੀਟਰ ਤੇ ਲਵ ਆ, ਇਹਨਾਂ ਵੱਲੋਂ ਅਜੇ ਇਹਦੀ ਤਸਦੀਕ ਅਜੇ ਕੀਤੀ ਜਾ ਰਹੀ, ਕਿਉਂਕਿ ਇਹਨਾਂ ਵੱਲੋਂ ਅਜੇ ਜਿਹੜੀ ਮੁੱਢਲੀ ਪੁੱਛਗਿੱਛ ਜਾ ਰਿਹਾ ਕਿ ਇਹ ਅਜੇ ਪਹਿਲਾ ਹੀ ਕੰਮ ਸੀ ਇਹਨਾਂ ਦਾ।
ਤਿੰਨੋਂ ਇਕੱਠੇ ਗਏ ਸੀ?
ਅਲੱਗ-ਅਲੱਗ ਜਗ੍ਹਾ ਤੇ ਦੋ ਡਰੋਨ ਡਰੋਪਿੰਗ ਹੋਈਆਂ ਨੇ। ਇਹਨਾਂ ਨੂੰ ਇਹਨਾਂ ਇਹਨਾਂ ਨੂੰ ਹੈਂਡਲ ਕਰਨ ਵਾਲਾ ਇੱਕ ਆ, ਇਹ ਆਪਸ ਦੇ ਵਿੱਚ ਕਨੈਕਟਡ ਨੇ, ਇਕੱਠੇ ਹੋਏ ਤੇ ਸਾਡੇ ਨਾਕੇ ਤੇ ਫੜੇ ਗਏ।
ਹੈਂਡਲਰ ਇੱਕੋ ਹੀ ਹੈ?
ਬਿਲਕੁਲ ਜੀ।
ਹੈਂਡਲਰ ਕਿੱਥੇ ਬੈਠਾ ਹੈ? ਯੂਰਪ ਦੀ ਕਿਹੜੀ ਕੰਟਰੀ?
ਉਹ ਨੰਬਰ ਸਾਡੇ ਕੋਲ ਆ ਗਏ ਨੇ, ਜਿਹੜੇ ਨੰਬਰ ਨੇ।
ਕਿਹੜੀ ਕੰਟਰੀ ਦੇ?
ਉਸ ਚੀਜ਼ ਨੂੰ ਤਸਦੀਕ ਕੀਤਾ ਜਾ ਰਿਹਾ।
ਤੇ ਜਿਹੜੇ ਵੈਪਨ ਫੜੇ ਆ ਪੰਜ P P ਪੰਜ, ਇਹ ਕਿਹੜੀ ਕੰਟਰੀ ਦੇ ਮੇਡ ਹੈਗੇ?
ਬੜੇ ਇਹ ਇਹ ਚੀਜ਼ ਅਸੀਂ ਆਰਮੋਰ ਤੋਂ ਫਰਦਰ ਟੈਸਟ ਕਰਨਾ, ਬੜੇ ਸੋਫਿਸਟੀਕੇਟਡ ਵੈਪਨ ਹੈਗੇ ਨੇ, ਇਹ ਚੀਜ਼ ਚੈੱਕ ਕਰ ਲੈਣਾ।
ਠੀਕ ਜੀ।
ਸਰ।